ਜਦੋਂ Sri Darbar Sahib ਵਿੱਚ ਬਿਜਲਈ ਰੌਸ਼ਨੀ ਯਾਨੀ ਬਲਬਾਂ ਰਾਹੀਂ ਰੌਸ਼ਨੀ ਕਰਨ ਦੀ ਤਜਵੀਜ਼ ਰੱਖੀ ਗਈ ਤਾਂ ਸਿੱਖ ਇਸ ਮੁੱਦੇ ਉੱਤੇ ਦੋ ਹਿੱਸਿਆਂ ਵਿੱਚ ਵੰਡੇ ਗਏ। ਵਿਰੋਧੀਆਂ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਕਿ ਸਿੱਖਾਂ ਨੂੰ ਬਿਜਲੀ ਦੀ ਕਾਢ ਦੀ ਨਹੀਂ ਬਲਕਿ ਗੁਰੂ ਦੀ ਬਖਸ਼ਿਸ਼ ਦੇ ਪ੍ਰਕਾਸ਼ ਦੀ ਲੋੜ ਹੈ। ਵਿਰੋਧ ਕਰਨ ਵਾਲੀ ਧਿਰ ਕਹਿੰਦੀ ਸੀ ਕਿ darbar sahib ਵਿੱਚ ਬਿਜਲੀ ਦੀਆਂ ਲਾਈਟਾਂ ਨਹੀਂ ਜਗਣਗੀਆਂ। ਕਹਿੰਦੇ ਰਵਾਇਤੀ ਢੰਗ ਦੇ ਨਾਲ ਚਾਨਣ ਕਰੋ, ਘਿਓ ਦੀਆਂ ਜੋਤਾਂ ਜਗਾਓ। ਉਸ ਸਮੇਂ ਪਾਣੀ ਦੀ ਵਰਤੋਂ ਨਾਲ ਚੱਲਣ ਵਾਲਾ ਟਰਬਾਈਨ ਜਨਰੇਟਰ ਲਗਾਇਆ ਗਿਆ ਸੀ, ਜੋ ਕਿ ਅੱਜ ਵੀ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਦੇ ਨੇੜੇ ਸਥਿਤ ਹੈ। ਸੰਨ ਅਠਾਰਾਂ ਸੌ ਛਿਆਨਵੇਂ ਤੋਂ ਆਰੰਭ ਹੋਇਆ ਇਹ ਵਿਵਾਦ ਦਹਾਕਿਆਂ ਤੋਂ ਬਾਅਦ ਕਰੀਬ ਸੰਨ ਉੱਨੀ ਸੌ ਤੀਹ ਦੇ ਵਿੱਚ ਖਤਮ ਹੋਇਆ, ਜਦੋਂ Sri Darbar Sahib Amritsar ਵਿੱਚ ਬਿਜਲਈ ਰੌਸ਼ਨੀ ਕਰ ਦਿੱਤੀ ਗਈ। ਜਿਵੇਂ ਕਿ ਅਸੀਂ ਜਾਣਦੇ ਹਾਂ, ਸਿੱਖੀ ਦਾ ਧੁਰਾ Sri Darbar Sahib Amritsar ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਤਾਮੀਰ ਕਰਵਾਇਆ ਗਿਆ ਸੀ। ਜਿੱਥੇ Sri Darbar Sahib ਸਮੁੱਚੀ ਮਾਨਵ ਜਾਤੀ ਵਾਸਤੇ ਅਧਿਆਤਮਕ ਕੇਂਦਰ ਅਤੇ ਰੂਹਾਨੀਅਤ ਦਾ ਸੋਮਾ ਹੈ, ਉੱਥੇ ਇਸ ਦੀ ਸ਼ਾਨਦਾਰ ਇਮਾਰਤ ਸਾਜੀ ਅਤੇ ਦਿੱਖ ਵੀ ਬੇਮਿਸਾਲ ਹੈ। ਅੱਜ ਦੇ ਇਸ ਵੀਡੀਓ ਆਰਟੀਕਲ ਦੇ ਵਿੱਚ Sri Darbar Sahib Amritsar ਦੇ ਨਾਲ ਸੰਬੰਧਿਤ ਜਿਸ ਦਿਲਚਸਪ ਵਿਸ਼ੇ ਨੂੰ ਛੋਹਣ ਲੱਗੇ ਹਾਂ, ਉਸ ਬਾਰੇ ਸ਼ਾਇਦ ਬਹੁਤ ਸੰਗਤਾਂ ਨੂੰ ਜਾਣਕਾਰੀ ਨਹੀਂ ਹੋਣੀ। darbar sahib ਦੀ ਉਸਾਰੀ ਤਾਂ ਸੰਨ ਸੋਲਾਂ ਸੌ ਚਾਰ ਵਿੱਚ ਹੋ ਗਈ ਸੀ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਵੀ ਇੱਥੇ ਹੋ ਗਿਆ ਸੀ, ਪਰ ਉਸ ਸਮੇਂ ਇਸ ਅਸਥਾਨ ਉੱਪਰ ਮੌਜੂਦਾ ਸਮੇਂ ਵਾਂਗ ਚਕਾਚੌਂਧ ਕਰਨ ਵਾਲੀ ਬਿਜਲਈ ਰੌਸ਼ਨੀ ਨਹੀਂ ਸੀ ਹੁੰਦੀ। ਉਹਨਾਂ ਸਮਿਆਂ ਵਿੱਚ ਇਸ ਅਸਥਾਨ ਉੱਪਰ ਘਿਓ ਜਾਂ ਤੇਲ ਨਾਲ ਬਾਲੇ ਜਾਣ ਵਾਲੇ ਦੀਵਿਆਂ ਅਤੇ ਮਸ਼ਾਲਾਂ ਰਾਹੀਂ ਚਾਨਣ ਕੀਤਾ ਜਾਂਦਾ ਸੀ। ਅੱਜ ਦੀ ਪੀੜ੍ਹੀ ਜਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਇਸ ਦਾ ਕਿਆਸ ਲਗਾਉਣਾ ਵੀ ਔਖਾ ਹੋਏਗਾ। ਜਰਾ ਅੰਦਾਜ਼ਾ ਲਗਾਈਏ ਕਿ ਇਹ ਸਭ ਕੁਝ ਸੋਚ ਕੇ ਉਹਨਾਂ ਦੇ ਮਨ ਵਿੱਚ darbar sahib ਦੀ ਕਿਸ ਤਰ੍ਹਾਂ ਦੀ ਤਸਵੀਰ ਸਾਹਮਣੇ ਆ ਸਕਦੀ ਹੈ। ਇਸ ਸੱਚ ਦਾ ਅਸਲ ਕਾਰਨ ਇਹ ਹੈ ਕਿ ਬਿਜਲੀ ਦੀ ਰੌਸ਼ਨੀ ਦੀ ਖੋਜ ਤਾਂ ਹੋਈ ਹੀ ਉੱਨੀਵੀਂ ਸਦੀ ਦੇ ਸ਼ੁਰੂ ਵਿੱਚ ਸੀ। ਆਮ ਜਨ ਮਾਨਸ ਵਾਸਤੇ ਬਿਜਲਈ ਰੌਸ਼ਨੀ ਦੀ ਖੋਜ ਬਿਲਕੁਲ ਨਵੀਂ ਗੱਲ ਸੀ ਤੇ ਮਨੁੱਖੀ ਸੁਭਾਅ ਹੈ ਕਿ ਪਰੰਪਰਾਗਤ ਵਹਾਅ ਦੇ ਤਹਿਤ ਕਈ ਵਾਰ ਅਸੀਂ ਕਿਸੇ ਵੀ ਨਵੀਂ ਗੱਲ ਨੂੰ ਸੌਖਿਆਂ ਪ੍ਰਵਾਨ ਨਹੀਂ ਕਰਦੇ। ਇਹੀ ਕੁਝ Sri Darbar Sahib ਵਿੱਚ ਪਹਿਲੀ ਵਾਰ ਬਿਜਲੀ ਦੀ ਰੌਸ਼ਨੀ ਕਰਨ ਸਮੇਂ ਸਾਡੇ ਸਿੱਖਾਂ ਨਾਲ ਵੀ ਵਾਪਰਿਆ। ਇਸ ਦੇ ਫਲਸਰੂਪ Sri Darbar Sahib ਤੇ ਇਸ ਦੇ ਚੌਗਿਰਦੇ ਵਿੱਚ ਬਿਜਲੀ ਦੀ ਰੌਸ਼ਨੀ ਕਰਨ ਵੇਲੇ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਵਿਵਾਦ ਹੋਇਆ। ਕੀ ਤੁਸੀਂ ਸੋਚ ਵੀ ਸਕਦੇ ਹੋ ਕਿ ਇਸ ਮੁੱਦੇ ਉੱਪਰ ਵਿਵਾਦ ਤਿੰਨ ਦਹਾਕਿਆਂ ਤੋਂ ਵੀ ਵੱਧ ਸਮਾਂ ਚੱਲਿਆ? ਕਰੀਬ ਤੇਤੀ ਸਾਲ ਤੱਕ ਵਿਰੋਧ ਕਰਨ ਵਾਲਿਆਂ ਨੇ ਬਿਜਲੀ ਦੀ ਰੌਸ਼ਨੀ ਕਰਨ ਦੀ ਤਜਵੀਜ਼ ਨੂੰ ਪ੍ਰਵਾਨ ਨਹੀਂ ਸੀ ਕੀਤਾ।
ਹਾਲਾਂਕਿ ਅੰਮ੍ਰਿਤਸਰ ਸ਼ਹਿਰ ਦੇ ਘਰਾਂ ਵਿੱਚ ਵੀ ਬਿਜਲੀ ਦੀ ਰੌਸ਼ਨੀ ਸੰਨ ਉੱਨੀ ਸੌ ਸੋਲਾਂ ਤੱਕ ਆ ਗਈ ਸੀ, ਪਰ ਪਰੰਪਰਾਵਾਦੀਆਂ ਦੇ ਵਿਰੋਧ ਕਰਕੇ Sri Darbar Sahib ਵਿੱਚ ਬਿਜਲੀ ਦੀ ਰੌਸ਼ਨੀ ਉੱਨੀ ਸੌ ਤੀਹ ਦੇ ਨੇੜੇ ਹੀ ਕੀਤੀ ਜਾ ਸਕੀ। ਵਿਰੋਧ ਕਰਨ ਵਾਲੀ ਧਿਰ ਕਹਿੰਦੀ ਸੀ ਕਿ darbar sahib ਵਿੱਚ ਬਿਜਲੀ ਦੀਆਂ ਲਾਈਟਾਂ ਨਹੀਂ ਜਗਣਗੀਆਂ। ਕਹਿੰਦੇ ਰਵਾਇਤੀ ਢੰਗ ਦੇ ਨਾਲ ਚਾਨਣ ਕਰੋ, ਘਿਓ ਦੀਆਂ ਜੋਤਾਂ ਜਗਾਓ। ਇਹ ਧਾਰਮਿਕ ਮਰਿਆਦਾ ਦੇ ਉਲਟ ਹੈ। ਅੱਜ ਦੇ ਆਧੁਨਿਕ ਯੁੱਗ ਵਿੱਚ ਤਾਂ ਇਹ ਸੋਚ ਕੇ ਹੀ ਬਹੁਤ ਅਜੀਬ ਲੱਗਦਾ ਹੈ ਕਿ ਬਿਜਲੀ ਦੀ ਰੌਸ਼ਨੀ ਕਰਨ ਉੱਪਰ ਵੀ ਸਿੱਖਾਂ ਵਿੱਚ ਇੰਨਾ ਵੱਡਾ ਵਿਵਾਦ ਹੋਇਆ ਹੋਵੇਗਾ। ਇਹ ਗੱਲ ਸੰਨ ਅਠਾਰਾਂ ਸੌ ਛਿਆਨਵੇਂ ਦੀ ਹੈ, ਜਦੋਂ Sri Darbar Sahib ਵਿੱਚ ਬਿਜਲਈ ਰੌਸ਼ਨੀ ਯਾਨੀ ਬਲਬਾਂ ਰਾਹੀਂ ਰੌਸ਼ਨੀ ਕਰਨ ਦੀ ਤਜਵੀਜ਼ ਰੱਖੀ ਗਈ ਤਾਂ ਸਿੱਖ ਇਸ ਮੁੱਦੇ ਉੱਤੇ ਦੋ ਹਿੱਸਿਆਂ ਵਿੱਚ ਵੰਡੇ ਗਏ। ਹਾਲਾਂਕਿ ਉਦੋਂ ਕੋਈ ਮੀਡੀਆ ਦਾ ਯੁੱਗ ਨਹੀਂ ਸੀ, ਪਰ ਉਸ ਵਕਤ ਵੀ ਅਖਬਾਰਾਂ, ਰਸਾਲਿਆਂ, ਪਰਚਿਆਂ ਤੇ ਹੋਰ ਦਸਤਾਵੇਜ਼ਾਂ ਵਿੱਚ ਇਸ ਕੰਟਰੋਵਰਸੀ ਬਾਰੇ ਭਰਪੂਰ ਚਰਚਾ ਹੋਈ। ਇਸ ਦਾ ਜ਼ਿਕਰ ਉਹਨਾਂ ਸਮਿਆਂ ਦੇ ਅੰਗਰੇਜ਼ੀ ਦੇ ਕਈ ਦਸਤਾਵੇਜ਼ਾਂ ਅਤੇ ਅਖਬਾਰਾਂ ਵਿੱਚੋਂ ਵੀ ਮਿਲਦਾ ਹੈ। ਇਹੀ ਨਹੀਂ, ਚੱਲ ਰਹੇ ਅਖਬਾਰ ਰਸਾਲਿਆਂ ਦੇ ਮੁਕਾਬਲੇ ਵਿੱਚ ਦੂਜੀ ਧਿਰ ਵੱਲੋਂ ਵਿਸ਼ੇਸ਼ ਤੌਰ ਤੇ ਨਵੇਂ ਅਖਬਾਰ ਆਰੰਭ ਕੀਤੇ ਗਏ ਤਾਂ ਜੋ ਉਹ ਆਪਣੀ ਰਾਏ ਵੀ ਸੰਗਤਾਂ ਤੱਕ ਪਹੁੰਚਾ ਸਕਣ। ਬਿਜਲਈ ਰੌਸ਼ਨੀ ਦੇ ਹੱਕ ਵਾਲੇ ਲੋਕਾਂ ਦੀ ਰਾਏ ਇਹ ਸੀ ਕਿ ਸੁਬਾਹ ਸ਼ਾਮ Sri Darbar Sahib ਦੇ ਦਰਸ਼ਨਾਂ ਲਈ ਆਉਣ ਵਾਲੀਆਂ ਸੰਗਤਾਂ ਦੀ ਸਹੂਲਤ ਲਈ ਇਸ ਨਵੀਂ ਇਜਾਦ ਹੋਈ ਬਿਜਲਈ ਰੌਸ਼ਨੀ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਪਰ ਦੂਜੀ ਧਿਰ ਮਰਿਆਦਾ, ਪਰੰਪਰਾ ਅਤੇ ਹੋਰ ਅਨੇਕਾਂ ਦਲੀਲਾਂ ਦੇ ਕੇ ਇਸ ਦਾ ਵਿਰੋਧ ਕਰ ਰਹੀ ਸੀ। ਜਿਸ ਤਰ੍ਹਾਂ ਅਸੀਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਉਸ ਸਮੇਂ ਇਸ ਪਾਵਨ ਸਥਾਨ ਨੂੰ ਰਵਾਇਤੀ ਤਰੀਕੇ ਨਾਲ ਹੀ ਰੌਸ਼ਨ ਕੀਤਾ ਜਾਂਦਾ ਸੀ। ਅੰਮ੍ਰਿਤ ਵੇਲੇ ਅਤੇ ਸੰਧਿਆ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਗ੍ਰੰਥੀ ਸਿੰਘ ਪਾਠ ਕਰਦੇ ਜਾਂ hukamnama ਲੈਂਦੇ ਤਾਂ ਉਹਨਾਂ ਦੇ ਦੋਵੇਂ ਪਾਸੇ ਸੇਵਾਦਾਰ ਰਵਾਇਤੀ ਰੌਸ਼ਨੀ ਲੈ ਕੇ ਹਾਜ਼ਰ ਹੁੰਦੇ ਸੀ। ਪਰੰਪਰਾਵਾਦੀ ਦਲੀਲਾਂ ਦੇਣ ਵਾਲਿਆਂ ਦੀ ਸੁਰ ਭਾਰੂ ਹੋਣ ਦਾ ਵੱਡਾ ਕਾਰਨ ਇਹ ਵੀ ਰਿਹਾ ਕਿ ਅਠਾਰ੍ਹਵੀਂ ਸਦੀ ਤੋਂ ਲੈ ਕੇ ਲੰਮੇ ਸਮੇਂ ਤੱਕ ਗੁਰਸਥਾਨਾਂ ਉੱਪਰ ਨਿਰਮਲਿਆਂ ਅਤੇ ਉਦਾਸੀਆਂ ਦਾ ਪ੍ਰਬੰਧ ਰਿਹਾ, ਜਿਨ੍ਹਾਂ ਦੀ ਵਿਚਾਰਧਾਰਾ ਹਮੇਸ਼ਾ ਹੀ ਹਿੰਦੂ ਮਤ ਤੋਂ ਪ੍ਰਭਾਵਿਤ ਰਹੀ ਹੈ। ਉੱਨੀਵੀਂ ਸਦੀ ਦੇ ਅਖੀਰ ਵਿੱਚ ਜਦੋਂ ਦੀ ਇਹ ਘਟਨਾ ਹੈ, ਉਸ ਵਕਤ ਵੀ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਮਹੰਤਾਂ ਕੋਲ ਹੁੰਦਾ ਸੀ ਅਤੇ ਉਹ ਲੋਕ ਵੀ ਇਸੇ ਅਨਮਤੀ ਵਿਚਾਰਧਾਰਾ ਤੋਂ ਪ੍ਰਭਾਵਿਤ ਸਨ। ਮਹੰਤਾਂ ਦੇ ਪ੍ਰਬੰਧ ਸਮੇਂ ਅਨਮਤ ਦੇ ਪ੍ਰਭਾਵ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਉਸ ਸਮੇਂ ਦੌਰਾਨ Sri Darbar Sahib ਦੀ ਪਰਿਕਰਮਾ ਵਿੱਚ ਮੂਰਤੀ ਪੂਜਕ ਥਾਂ-ਥਾਂ ਉੱਪਰ ਆਪਣੇ ਅੱਡੇ ਬਣਾਈ ਬੈਠੇ ਸਨ। ਉਹਨਾਂ ਵੱਲੋਂ ਨਿਭਾਈਆਂ ਜਾਂਦੀਆਂ ਬਹੁਤ ਸਾਰੀਆਂ ਕਿਰਿਆਵਾਂ ਗੁਰਮਤਿ ਵਿਰੋਧੀ ਸਨ। ਅਜਿਹੀਆਂ ਅਨੇਕਾਂ ਪਰੰਪਰਾਵਾਂ ਅੱਜ ਤੱਕ ਵੀ ਸਾਡੇ ਸਿੱਖਾਂ ਵਿੱਚ ਪ੍ਰਚਲਿਤ ਨੇ ਅਤੇ ਇਹੀ ਨਹੀਂ, ਗੁਰਮਤਿ ਉੱਪਰ ਭਾਰੂ ਵੀ ਨੇ। ਜਨਵਰੀ ਅਠਾਰਾਂ ਸੌ ਛਿਆਨਵੇਂ ਵਿੱਚ ਜਾਗਰੂਕ ਸਿੱਖਾਂ ਦੀ ਇੱਕ ਜਥੇਬੰਦੀ ਸਿੱਖ ਪੁਨਰ ਸੁਰਜੀਤੀ ਸੰਸਥਾ ਵੱਲੋਂ Sri Darbar Sahib ਵਿੱਚ ਬਿਜਲਈ ਰੌਸ਼ਨੀ ਲਿਆਉਣ ਦਾ ਮਤਾ ਪੇਸ਼ ਕੀਤਾ ਗਿਆ। ਇਸ ਮੁੱਦੇ ਨੂੰ ਪ੍ਰਬੰਧਕੀ ਕਮੇਟੀ ਵਿੱਚ ਸ਼ਾਮਲ ਤੇ ਹੋਰ ਕਈ ਪ੍ਰਭਾਵਸ਼ਾਲੀ ਸਿੱਖਾਂ ਨੇ ਆਪਣੀ ਸਹਿਮਤੀ ਦੇ ਦਿੱਤੀ, ਜਿਨ੍ਹਾਂ ਵਿੱਚ ਖਾਸ ਕਰਕੇ ਕਰਨਲ ਜਵਾਲਾ ਸਿੰਘ, ਬਾਬਾ ਖੇਮ ਸਿੰਘ ਬੇਦੀ, ਸਰਦਾਰ ਸੁਜਾਨ ਸਿੰਘ ਅਤੇ ਸਰਦਾਰ ਬਲਵੰਤ ਸਿੰਘ ਦੇ ਨਾਮ ਸ਼ਾਮਲ ਨੇ। darbar sahib ਵਿੱਚ ਬਿਜਲੀ ਨਾਲ ਪੈਦਾ ਹੋਣ ਵਾਲੀ ਰੌਸ਼ਨੀ ਦੀ ਸਥਾਪਨਾ ਲਈ ਸਰਦਾਰ ਅਰਜਨ ਸਿੰਘ ਚਹਿਲ ਦੀ ਅਗਵਾਈ ਹੇਠ ਇੱਕ ਰੌਸ਼ਨੀ ਪ੍ਰਬੰਧ ਕਮੇਟੀ ਬਣਾ ਕੇ ਕੰਮ ਸ਼ੁਰੂ ਕਰ ਦਿੱਤਾ ਗਿਆ। ਇਸ ਵੱਡੇ ਖਰਚ ਦੇ ਪ੍ਰੋਜੈਕਟ ਲਈ ਸਿੱਖ ਸੰਗਤਾਂ ਤੋਂ ਮਾਇਆ ਇਕੱਤਰ ਕੀਤੀ ਗਈ। ਰੌਸ਼ਨੀ ਪ੍ਰਬੰਧ ਕਮੇਟੀ ਨੇ ਜਦੋਂ ਫਰੀਦਕੋਟ ਦੇ ਰਾਜਾ ਬਿਕਰਮ ਸਿੰਘ ਕੋਲ ਪਹੁੰਚ ਕੀਤੀ ਤਾਂ ਉਹਨਾਂ ਨੇ ਖੁਸ਼ੀ ਨਾਲ ਇਸ ਸੇਵਾ ਵਿੱਚ ਵੀਹ ਹਜ਼ਾਰ ਰੁਪਏ ਦਾ ਸਹਿਯੋਗ ਦਿੱਤਾ ਅਤੇ ਇੰਗਲੈਂਡ ਤੋਂ ਜਨਰੇਟਰ ਮੰਗਵਾ ਕੇ ਇਸ ਕੰਮ ਨੂੰ ਆਰੰਭ ਕਰਵਾਇਆ। ਉਸ ਸਮੇਂ ਪਾਣੀ ਦੀ ਵਰਤੋਂ ਨਾਲ ਚੱਲਣ ਵਾਲਾ ਟਰਬਾਈਨ ਜਨਰੇਟਰ ਲਗਾਇਆ ਗਿਆ ਸੀ, ਜੋ ਕਿ ਅੱਜ ਵੀ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਦੇ ਨੇੜੇ ਸਥਿਤ ਹੈ। ਰੌਸ਼ਨੀ ਲਈ ਬਿਜਲੀਕਰਨ ਦਾ ਪ੍ਰਬੰਧ ਤਾਂ ਹਾਲੇ ਹੋਇਆ ਨਹੀਂ ਸੀ, ਪਰ ਵਿਵਾਦ ਅਤੇ ਵਿਰੋਧ ਦੀਆਂ ਚੰਗਿਆੜੀਆਂ ਪਹਿਲਾਂ ਹੀ ਉੱਡਣੀਆਂ ਸ਼ੁਰੂ ਹੋ ਗਈਆਂ। ਵਿਵਾਦ ਦੇ ਦੌਰਾਨ ਦੋਹਾਂ ਧਿਰਾਂ ਵੱਲੋਂ ਇੱਕ ਦੂਜੇ ਦੇ ਖਿਲਾਫ ਇਲਜ਼ਾਮਬਾਜ਼ੀ ਦੀਆਂ ਆਵਾਜ਼ਾਂ ਉੱਚੀਆਂ ਹੋਣ ਲੱਗੀਆਂ। ਪਰੰਪਰਾਵਾਦੀ ਸੋਚ ਦੇ ਸਿੱਖਾਂ ਨੇ ਬਿਜਲੀਕਰਨ ਦੇ ਹੱਕ ਵਾਲਿਆਂ ਨੂੰ ਲਾਟੂ ਭਗਤ, ਬਿਜਲੀ ਭਗਤ ਬੁਲਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਵਿਰੋਧ ਕਰਨ ਵਾਲਿਆਂ ਦਾ ਸਾਥ darbar sahib ਦੇ ਉਸ ਵਕਤ ਦੇ ਤਿੰਨ ਗ੍ਰੰਥੀ ਸਿੰਘਾਂ ਨੇ ਵੀ ਦਿੱਤਾ ਸੀ। ਉਹਨਾਂ ਨੇ ਬਿਜਲਈ ਰੌਸ਼ਨੀ ਦੇ ਮਤੇ ਦਾ ਵਿਰੋਧ ਕਰਦੇ ਹੋਏ ਬਿਜਲਈ ਰੌਸ਼ਨੀ ਕਮੇਟੀ ਨੂੰ ਨੋਟਿਸ ਜਾਰੀ ਕਰਕੇ ਇਸ ਕਾਰਜ ਨੂੰ ਬੰਦ ਕਰਨ ਦਾ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ। ਇਹ ਵਿਵਾਦ ਇੰਨਾ ਵੱਧ ਗਿਆ ਕਿ ਬਿਜਲੀਕਰਨ ਦਾ ਪ੍ਰੋਜੈਕਟ ਲੰਬੇ ਸਮੇਂ ਲਈ ਲਟਕ ਗਿਆ। ਦੂਸਰੇ ਪਾਸੇ ਰੌਸ਼ਨੀ ਨਿਗਰਾਨ ਕਮੇਟੀ ਵੱਲੋਂ ਆਪਣੀਆਂ ਕੋਸ਼ਿਸ਼ਾਂ ਵੀ ਲਗਾਤਾਰ ਜਾਰੀ ਰੱਖੀਆਂ ਗਈਆਂ। ਸੰਨ ਅਠਾਰਾਂ ਸੌ ਸਤਾਨਵੇਂ ਵਿੱਚ ਹੀ ਪ੍ਰਯੋਗ ਦੇ ਤੌਰ ਤੇ ਸ਼ਹਿਰ ਦੇ ਇੱਕ ਧਨਾਢ ਲਾਲਾ ਢੋਲਣ ਦਾਸ ਦੇ ਪ੍ਰਾਈਵੇਟ ਜਨਰੇਟਰ ਨਾਲ ਪਰਕਰਮਾ ਦੇ ਇੱਕ ਹਿੱਸੇ ਵਿੱਚ ਅਸਥਾਈ ਤੌਰ ਤੇ ਬਿਜਲੀ ਦੇ ਲਾਟੂ ਜਗਾਏ ਗਏ। ਇਸ ਇਤਿਹਾਸਿਕ ਘਟਨਾ ਦਾ ਜਿੱਥੇ ਅੰਮ੍ਰਿਤਸਰ ਦੀ ਸ੍ਰੀ ਗੁਰੂ ਸਿੰਘ ਸਭਾ ਅਤੇ ਬਹੁਤਾਤ ਸਿੱਖ ਸੰਗਤਾਂ ਨੇ ਖੁਸ਼ੀ ਜ਼ਾਹਰ ਕਰਦਿਆਂ ਇਸ ਉੱਦਮ ਦਾ ਸਵਾਗਤ ਕੀਤਾ, ਉੱਥੇ ਪਰੰਪਰਾਵਾਦੀ ਸੋਚ ਰੱਖਣ ਵਾਲੇ ਵਿਰੋਧੀਆਂ ਨੇ ਇਸ ਘਟਨਾ ਉੱਪਰ ਆਪਣੇ ਗੁੱਸੇ ਦਾ ਪ੍ਰਗਟਾਵਾ ਕਰਦਿਆਂ ਰੌਸ਼ਨੀ ਕਮੇਟੀ ਨਾਲ ਆਪਣੀ ਨਾਰਾਜ਼ਗੀ ਦਰਜ ਕੀਤੀ। ਬਿਜਲਈ ਰੌਸ਼ਨੀ ਦਾ ਵਿਰੋਧ ਕਰਨ ਵਾਲੀ ਧਿਰ ਦੇ ਵਿੱਚ ਖਾਲਸਾ ਅਖਬਾਰ ਲਾਹੌਰ ਨੇ ਵਿਸ਼ੇਸ਼ ਭੂਮਿਕਾ ਨਿਭਾਈ। ਖਾਲਸਾ ਅਖਬਾਰ ਨੇ ਵਿਰੋਧ ਦੀਆਂ ਵੱਖ-ਵੱਖ ਦਲੀਲਾਂ ਦੇ ਕੇ ਬਹੁਤ ਸਾਰੇ ਸੰਪਾਦਕੀ ਲੇਖ ਲਿਖੇ ਅਤੇ ਹੋਰ ਬਹੁਤੇ ਪਰਚੇ ਵੀ ਪ੍ਰਕਾਸ਼ਿਤ ਕੀਤੇ ਜਾਂਦੇ ਰਹੇ। ਵਿਰੋਧੀਆਂ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਕਿ ਸਿੱਖਾਂ ਨੂੰ ਬਿਜਲੀ ਦੀ ਕਾਢ ਦੀ ਨਹੀਂ, ਬਲਕਿ ਗੁਰੂ ਦੀ ਬਖਸ਼ਿਸ਼ ਦੇ ਪ੍ਰਕਾਸ਼ ਦੀ ਲੋੜ ਹੈ। ਜਿਹੜੇ ਸਿੱਖ ਬਿਜਲਈ ਰੌਸ਼ਨੀ ਲਗਾਉਣ ਦੇ ਹੱਕ ਵਿੱਚ ਸਨ, ਉਹਨਾਂ ਦਾ ਜਵਾਬ ਸੀ ਕਿ ਬੇਸ਼ੱਕ ਗੁਰੂ ਦੇ ਸ਼ਬਦ ਨੇ ਹੀ ਮਨੁੱਖੀ ਹਿਰਦੇ ਨੂੰ ਪ੍ਰਕਾਸ਼ਮਾਨ ਕਰਨਾ ਹੈ, ਪਰ ਇੱਥੇ ਗੱਲ ਤਾਂ ਬਾਹਰੀ ਭਾਵ ਭੌਤਿਕ ਚਾਨਣ ਦੀ ਹੋ ਰਹੀ ਹੈ।
ਵੈਸੇ ਆਰੰਭ ਕਾਲ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਧਰਮਾਂ ਦੇ ਲੋਕ ਜੋਤ, ਮੋਮਬੱਤੀ, ਦੀਵੇ ਦਾ ਚਾਨਣ ਕਰਕੇ ਇਸ ਰੌਸ਼ਨੀ ਨੂੰ ਸੰਕੇਤਕ ਤੌਰ ਤੇ ਪਰਮਾਤਮਾ ਦੇ ਚਾਨਣ ਵਜੋਂ ਵਿਖਿਆਨ ਕਰਦੇ ਆ ਰਹੇ ਨੇ। ਪਰ ਅਜਿਹਾ ਚਾਨਣ ਕੇਵਲ ਸੰਕੇਤਕ ਹੀ ਹੋ ਸਕਦਾ ਹੈ। ਮਨੁੱਖੀ ਮਨ ਨੇ ਜੋ ਚਾਨਣ ਲੈਣਾ ਹੈ, ਉਹ ਦੀਵਿਆਂ ਜਾਂ ਜੋਤਾਂ ਦਾ ਨਹੀਂ, ਬਲਕਿ ਗੁਰੂ ਦੇ ਸ਼ਬਦ ਦੇ ਰਾਹੀਂ ਅਕਾਲ ਪੁਰਖ ਦੇ ਗਿਆਨ ਦਾ ਚਾਨਣ ਹੈ। ਵਿਰੋਧ ਕਰਨ ਵਾਲਿਆਂ ਦੀ ਇਹ ਵੀ ਦਲੀਲ ਸੀ ਕਿ ਬਿਜਲੀ ਦੀ ਰੌਸ਼ਨੀ ਮਗਰਬੀ ਹੈ, ਜਦਕਿ ਇਹ ਅਸਥਾਨ ਮਸ਼ਰਕੀ ਹੈ। ਮਗਰਬੀ ਤੇ ਮਸ਼ਰਕੀ ਤੋਂ ਭਾਵ ਪੱਛਮ ਅਤੇ ਪੂਰਬ ਹੈ। ਪੰਜਾਬ ਤੇ ਸ਼੍ਰੀ ਅੰਮ੍ਰਿਤਸਰ ਦੁਨੀਆ ਦੇ ਪੂਰਬੀ ਖਿੱਤੇ ਵਿੱਚ ਪੈਂਦੇ ਨੇ ਤੇ ਇਹ ਰੌਸ਼ਨੀ ਪੱਛਮ ਤੋਂ ਆਈ ਹੈ, ਤੇ ਉਹਨਾਂ ਦਾ ਕਹਿਣਾ ਸੀ ਕਿ ਇਸ ਨਾਲ ਸਿੱਖ ਸੱਭਿਅਤਾ ਉੱਪਰ ਮਾੜਾ ਪ੍ਰਭਾਵ ਪਏਗਾ। ਇਹ ਵੀ ਦਲੀਲ ਦਿੱਤੀ ਗਈ ਕਿ ਕਿਸੇ ਵੀ ਹੋਰ ਧਾਰਮਿਕ ਸਥਾਨ ਵਿੱਚ ਬਿਜਲਈ ਰੌਸ਼ਨੀ ਨਹੀਂ ਹੈ, ਨਾ ਬੈਥਲਹੈਮ ਵਿੱਚ ਤੇ ਨਾ ਕਾਬੇ ਵਿੱਚ, ਨਾ ਈਸਾਈਆਂ ਦੇ ਅਤੇ ਨਾ ਮੁਸਲਮਾਨਾਂ ਦੇ ਧਾਰਮਿਕ ਸਥਾਨਾਂ ਨੂੰ ਬਿਜਲੀ ਦੀਆਂ ਲਾਈਟਾਂ ਨਾਲ ਜਗਾਇਆ ਗਿਆ। ਫਿਰ ਇੱਥੇ ਬਿਜਲਈ ਰੌਸ਼ਨੀ ਕਿਉਂ? ਇੱਥੋਂ ਤੱਕ ਕਿ ਲੰਡਨ ਸਮੇਤ ਪੱਛਮੀ ਦੇਸ਼ਾਂ ਦੇ ਪੰਦਰਾਂ ਸੌ ਤੋਂ ਵੱਧ ਚਰਚਾਂ ਵਿੱਚੋਂ ਇੱਕ ਥਾਂ ਤੇ ਵੀ ਬਿਜਲੀ ਦੀ ਰੌਸ਼ਨੀ ਨਹੀਂ ਕੀਤੀ ਗਈ, ਬਲਕਿ ਮੋਮਬੱਤੀਆਂ ਜਾਂ ਹੋਰ ਸਾਧਨਾਂ ਰਾਹੀਂ ਹੀ ਕੁਦਰਤੀ ਅਗਨੀ ਦੀ ਰੌਸ਼ਨੀ ਕੀਤੀ ਜਾਂਦੀ ਹੈ। ਇੱਕ ਦਲੀਲ ਇਹ ਵੀ ਦਿੱਤੀ ਗਈ ਕਿ ਜਦੋਂ ਬਹੁਤ ਰੌਸ਼ਨੀ ਹੋਵੇਗੀ ਤਾਂ ਗੁਰਬਾਣੀ ਸੁਣ ਰਹੀ ਅਤੇ ਅਰਦਾਸ ਵਿੱਚ ਜੁੜੀ ਸੰਗਤ ਦੀ ਇਕਾਗਰਤਾ ਭੰਗ ਹੋਵੇਗੀ। ਇੱਕ ਹੋਰ ਦਲੀਲ ਦੇ ਨਾਲ ਵੀ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਬਿਜਲਈ ਰੌਸ਼ਨੀ ਲਈ ਬੇਲੋੜਾ ਵੱਡਾ ਖਰਚਾ ਹੋਵੇਗਾ। ਅਗਲੀ ਦਲੀਲ ਇਹ ਸੀ ਕਿ ਬਿਜਲੀ ਦੀ ਕਾਢ ਨਵੀਂ ਹੈ, ਇਸ ਕਰਕੇ ਬਿਜਲੀ ਦੀਆਂ ਲਾਈਨਾਂ ਅਤੇ ਇਲੈਕਟ੍ਰੀਕਲ ਸਰਕਟਾਂ ਨਾਲ ਹਾਦਸੇ ਵਾਪਰ ਸਕਦੇ ਨੇ, ਜਿਸ ਨਾਲ ਮਨੁੱਖੀ ਜੀਵਨ ਤੇ darbar sahib ਲਈ ਗੰਭੀਰ ਖਤਰਾ ਹੋ ਸਕਦਾ ਹੈ। ਪਰ ਇਹ ਸਾਰੀਆਂ ਦਲੀਲਾਂ ਸਮੇਂ ਦੀਆਂ ਹਾਣੀ ਨਹੀਂ ਸਨ। ਸੰਨ ਉੱਨੀ ਸੌ ਸੋਲਾਂ ਤੱਕ Sri Darbar Sahib ਦੀ ਪਰਿਕਰਮਾ, ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ, ਗੁਰਦੁਆਰਾ ਰਾਮਸਰ ਸਾਹਿਬ ਅਤੇ ਗੁਰਦੁਆਰਾ ਬਿਬੇਕਸਰ ਸਾਹਿਬ ਸਮੇਤ ਹੋਰ ਕਈ ਮੁੱਖ ਗੁਰਦੁਆਰਿਆਂ ਦੇ ਵਿੱਚ ਤਾਂ ਬਿਜਲਈ ਲਾਟੂਆਂ ਦੀ ਰੌਸ਼ਨੀ ਹੋ ਗਈ, ਪਰ Sri Darbar Sahib ਵਿੱਚ ਅਗਲੇ ਡੇਢ ਦਹਾਕੇ ਤੱਕ ਪਰੰਪਰਾਗਤ ਰੌਸ਼ਨੀ ਹੀ ਹੁੰਦੀ ਰਹੀ। ਉੱਨੀ ਸੌ ਵੀਹ ਦੇ ਦਹਾਕੇ ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਅਤੇ ਸ੍ਰੀ ਗੁਰੂ ਸਿੰਘ ਸਭਾ ਦਾ ਪ੍ਰਭਾਵ ਵਧਿਆ, ਤਾਂ ਗੁਰਦੁਆਰਿਆਂ ਦਾ ਕੰਟਰੋਲ ਉਦਾਸੀ ਮਹੰਤਾਂ ਤੋਂ ਛੁਡਵਾ ਕੇ ਅਧਿਕਾਰਤ ਤੌਰ ਤੇ sgpc ਨੇ ਸੰਭਾਲਿਆ। ਫੇਰ ਜਾ ਕੇ ਇਸ ਮੁੱਦੇ ਤੇ ਮੁੜ ਵਿਚਾਰ ਸ਼ੁਰੂ ਹੋਈ। ਦਿਲਚਸਪ ਗੱਲ ਇਹ ਹੈ ਕਿ ਇਸ ਸਮੇਂ ਦੌਰਾਨ ਅੰਮ੍ਰਿਤਸਰ ਦੇ ਬਹੁਤੇ ਘਰਾਂ ਵਿੱਚ ਵੀ ਬਿਜਲੀ ਦੀ ਰੌਸ਼ਨੀ ਆ ਚੁੱਕੀ ਸੀ, ਪਰ darbar sahib ਵਿੱਚ ਨਹੀਂ। ਹੁਣ ਬਦਲ ਚੁੱਕੇ ਹਾਲਾਤਾਂ ਵਿੱਚ ਸੰਗਤਾਂ ਬਿਜਲੀ ਰੌਸ਼ਨੀ ਦਾ ਵਿਰੋਧ ਕਰਨ ਵਾਲਿਆਂ ਦੇ ਪ੍ਰਭਾਵ ਤੋਂ ਮੁਕਤ ਹੋ ਗਈਆਂ ਸਨ। ਉਹਨਾਂ ਨੇ darbar sahib ਦੇ ਬਿਜਲੀਕਰਨ ਦੇ ਸੱਚ ਨੂੰ ਸਵੀਕਾਰ ਕਰ ਲਿਆ ਸੀ। ਹੁਣ ਇਹ ਆਧੁਨਿਕ ਦ੍ਰਿਸ਼ਟੀਕੋਣ ਦੇ ਹੱਕ ਵਿੱਚ ਇੱਕ ਨਵੀਂ ਨਰੋਈ ਲਹਿਰ ਬਣ ਚੁੱਕੀ ਸੀ। ਇਸ ਵਾਰ ਇਸ ਹਵਾ ਨੂੰ ਪਰੰਪਰਾ ਦੀ ਦੀਵਾਰ ਰੋਕ ਨਹੀਂ ਸੀ ਸਕੀ।
ਇਸ ਤਰ੍ਹਾਂ ਸੰਨ ਅਠਾਰਾਂ ਸੌ ਛਿਆਨਵੇਂ ਤੋਂ ਆਰੰਭ ਹੋਇਆ ਇਹ ਵਿਵਾਦ ਦਹਾਕਿਆਂ ਤੋਂ ਬਾਅਦ ਕਰੀਬ ਸੰਨ ਉੱਨੀ ਸੌ ਤੀਹ ਦੇ ਵਿੱਚ ਖਤਮ ਹੋਇਆ, ਜਦੋਂ Sri Darbar Sahib ਅੰਮ੍ਰਿਤਸਰ ਵਿੱਚ ਬਿਜਲਈ ਰੌਸ਼ਨੀ ਕਰ ਦਿੱਤੀ ਗਈ। ਬਿਜਲੀ ਨੂੰ Sri Darbar Sahib ਵਿੱਚ ਲਿਆਉਣ ਲਈ ਜੋ ਤਾਰਾਂ ਲਗਾਈਆਂ ਗਈਆਂ ਸਨ, ਉਹਦੇ ਕੁਝ ਖੰਭੇ Sri Darbar Sahib ਦੀ ਪਰਿਕਰਮਾ ਵਿੱਚ ਸਰੋਵਰ ਦੇ ਕੰਢੇ ਅੱਜ ਵੀ ਦੇਖੇ ਜਾ ਸਕਦੇ ਹਨ। ਹਾਲਾਂਕਿ ਸਮੇਂ ਦੇ ਨਾਲ-ਨਾਲ ਦਰਬਾਰ ਸਾਹਿਬ ਦੀ ਬਿਜਲੀ ਸਿਸਟਮ ਨੂੰ ਵੀ ਅਪਗ੍ਰੇਡ ਕੀਤਾ ਗਿਆ ਹੈ, ਪਰ ਕੁਝ ਖੰਭਿਆਂ ਨੂੰ ਇੱਕ ਢੁਕਵੇਂ ਭਾਵਨਾਤਮਕ ਇਸ਼ਾਰੇ ਵਜੋਂ ਸਰੋਵਰ ਦੇ ਕੋਨਿਆਂ ਤੇ ਨਿਸ਼ਾਨੀ ਦੇ ਤੌਰ ਤੇ ਛੱਡ ਦਿੱਤਾ ਗਿਆ ਸੀ। ਅੱਜ ਕੱਲ੍ਹ ਜਦੋਂ Sri Darbar Sahib ਦੇ ਦਰਸ਼ਨ ਕਰਨ ਜਾਈਏ ਤਾਂ ਬਿਜਲੀ ਦੀ ਰੌਸ਼ਨੀ ਅੱਖਾਂ ਨੂੰ ਚਕਾਚੌਂਧ ਕਰਦੀ ਹੈ ਅਤੇ ਇਸ ਅਸਥਾਨ ਦੀ ਸੁੰਦਰਤਾ ਨੂੰ ਚਾਰ ਚੰਨ ਲਾਉਂਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਕਿ ਇਸ ਥਾਂ ਦੀ ਮਹੱਤਤਾ ਇਸ ਰੌਸ਼ਨੀ ਕਰਕੇ ਹੈ, ਨਾ ਹੀ ਇਸ ਅਸਥਾਨ ਦੀ ਮਹੱਤਤਾ ਸੋਨੇ ਜਾਂ ਸੰਗਮਰਮਰ ਦੀ ਸੁੰਦਰਤਾ ਕਰਕੇ ਹੈ। ਅੱਜ ਕੱਲ੍ਹ ਤਾਂ ਗੁਰਪੁਰਬਾਂ ਮੌਕੇ ਕਰੋੜਾਂ ਰੁਪਏ ਦੇ ਫੁੱਲਾਂ ਦੀ ਸਜਾਵਟ ਕੀਤੀ ਜਾਂਦੀ ਹੈ। ਇਸ ਅਸਥਾਨ ਦੀ ਮਹੱਤਤਾ ਫੁੱਲਾਂ ਦੀ ਸਜਾਵਟ ਦੀ ਮੁਹਤਾਜ ਵੀ ਨਹੀਂ, ਬਲਕਿ ਇਹ ਸਭ ਕੁਝ ਤਾਂ ਅਸੀਂ ਗੁਰੂ ਦੀ ਸੋਚ ਤੋਂ ਦੂਰ ਆਪਣੀ ਅਧੂਰੀ ਸੋਚ ਦੇ ਹੀ ਪ੍ਰਗਟਾਵੇ ਕਰ ਰਹੇ ਹਾਂ। ਗੁਰੂ ਰਾਮਦਾਸ ਪਾਤਸ਼ਾਹ ਵੱਲੋਂ ਖੁਦਵਾਏ ਨਿਰਮਲ ਜਲ ਦੇ ਸਰੋਵਰ ਵਿੱਚ ਸੱਜਰੇ ਫੁੱਲ ਵਾਂਗ ਖਿੜਿਆ Sri Darbar Sahib ਤਾਂ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ ਦੇ ਬਚਨਾਂ ਨੂੰ ਰੂਪਮਾਨ ਕਰਦਾ ਹੈ। ਇਸ ਅਸਥਾਨ ਤੋਂ ਦਿਨ ਰਾਤ ਹੋਣ ਵਾਲਾ ਅੰਮ੍ਰਿਤਮਈ ਬਾਣੀ ਦਾ ਪ੍ਰਵਾਹ ਸਮੁੱਚੀ ਮਾਨਵ ਜਾਤੀ ਨੂੰ ਅਲੌਕਿਕ ਚਾਨਣ ਬਖਸ਼ਿਸ਼ ਕਰਦਾ ਹੈ। ਸਾਡੇ ਲਈ ਇਸ ਅਸਥਾਨ ਜਿਹਾ ਹੋਰ ਕੁਝ ਵੀ ਨਹੀਂ। ਇੱਕ ਗੱਲ ਜ਼ਰੂਰ ਕਰਾਂ ਕਿ ਇਤਿਹਾਸ ਪੜ੍ਹਨ ਦਾ ਅਰਥ ਤਾਰੀਖਾਂ, ਨਾਮ ਜਾਂ ਸਥਾਨ ਇਹਨਾਂ ਦੀ ਜਾਣਕਾਰੀ ਲੈਣਾ ਨਹੀਂ ਹੁੰਦਾ, ਸਗੋਂ ਇਤਿਹਾਸ ਨਾਲ ਸਾਂਝ ਪਾਉਣ ਦਾ ਮਕਸਦ ਇਹ ਹੋਣਾ ਚਾਹੀਦਾ ਹੈ ਕਿ ਉਸ ਤੋਂ ਸੋਝੀ ਲੈ ਕੇ ਅਸੀਂ ਆਪਣਾ ਵਰਤਮਾਨ ਤੇ ਭਵਿੱਖ ਸਵਾਰ ਸਕੀਏ। ਸੋ ਇੱਕ ਗੱਲ ਵਿਚਾਰਯੋਗ ਹੈ ਕਿ ਸੰਸਾਰ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਆਈਆਂ ਤੇ ਆਉਂਦੀਆਂ ਰਹਿਣਗੀਆਂ। ਸਿੱਖ ਕੌਮ ਇੱਕ ਅਗਾਂਹਵਧੂ ਤੇ ਪ੍ਰਗਤੀਸ਼ੀਲ ਕੌਮ ਹੈ। ਅਸੀਂ ਗੁਰਮਤਿ ਦੀ ਵਿਚਾਰਧਾਰਾ ਅਤੇ ਉਸ ਉੱਪਰ ਆਧਾਰਿਤ ਸਿੱਖ ਪਰੰਪਰਾਵਾਂ ਦੀ ਸੰਭਾਲ ਜ਼ਰੂਰ ਕਰਨੀ ਹੈ, ਪਰ ਸੰਤੁਲਨ ਅਤੇ ਸਹਿਜ ਭਰੀ ਸੂਝ-ਬੂਝ ਤੋਂ ਕੰਮ ਲੈਂਦੇ ਹੋਏ ਅਸੀਂ ਸਮੇਂ ਦੇ ਹਾਣੀ ਬਣ ਕੇ ਤੁਰਨ ਵਿੱਚ ਵੀ ਕਦੇ ਪਿੱਛੇ ਨਹੀਂ ਰਹਿਣਾ। ਸਮੇਂ ਦੇ ਨਾਲ-ਨਾਲ ਨਵੀਆਂ ਖੋਜਾਂ ਅਤੇ ਨਵੇਂ ਸਾਧਨਾਂ ਨੂੰ ਉਸਾਰੂ ਢੰਗ ਨਾਲ ਅਪਣਾਉਣ ਵਿੱਚ ਸਾਨੂੰ ਹਿਚਕ ਨਹੀਂ ਹੋਣੀ ਚਾਹੀਦੀ। ਹਾਂ, ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਆਧੁਨਿਕ ਯੁੱਗ ਦੇ ਨਵੀਨੀਕਰਨ ਵੱਲ ਵੱਧਦੇ ਸਾਡੇ ਕਦਮ ਗੁਰਬਾਣੀ ਅਤੇ ਗੁਰਮਤਿ ਦੀ ਕਸਵੱਟੀ ਤੇ ਖਰੇ ਉਤਰਦੇ ਹੋਣ। ਅੱਜ ਦੇ ਐਪੀਸੋਡ ਵਿੱਚ ਇੰਨਾ ਹੀ, ਮੁੜ ਕੇ ਫੇਰ ਹਾਜ਼ਰ ਹੋਵਾਂਗੇ। ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ।
ਇੱਕ ਬੇਨਤੀ ਕਰਾਂ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਤੁਸੀਂ ਆਪਣੇ ਸੁਝਾਅ ਵੀ ਜ਼ਰੂਰ ਭੇਜਣ ਦੀ ਖੇਚਲ ਕਰਨਾ ਤਾਂ ਜੋ ਆਉਂਦੀਆਂ ਵੀਡੀਓ ਅਸੀਂ ਹੋਰ ਚੰਗੇ ਢੰਗ ਨਾਲ ਪੇਸ਼ ਕਰ ਸਕੀਏ। ਧੰਨਵਾਦ।